ਜੀ ਸਰ, ਤੁਸੀਂ ਬਲਾਕ ਸੰਮਤੀ ਦੀ ਚੋਣ ਜਿੱਤ ਚੁੱਕੇ ਹੋ। ਸੋ ਛੇ ਪਿੰਡਾਂ ਦੇ ਲੋਕਾਂ ਨੇ ਤੁਹਾਨੂੰ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਬਲਾਕ ਸੰਮਤੀ ਮੈਂਬਰ ਦਾ ਤਾਜ ਸਿਰਜਿਆ। ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਰਜੀਤ ਕੁਮਾਰ, ਪਿੰਡ ਅਲਰਕੁੰਡੀ ਦੇ ਰਹਿਣ ਵਾਲਾ ਸਰਪੰਚ ਹਾਂ। ਹੁਣ ਮੇਰੀ ਵਾਈਫ ਸਰਪੰਚ ਆ ਮੌਕੇ ਦੀ, ਪਰ ਮੈਂ ਸੰਮਤੀ ਮੈਂਬਰ। ਮੈਂ ਸਿਆਂ ਪਿੰਡਾਂ ਨੇ ਮੈਨੂੰ ਜਿਤਾ ਕੇ ਮੇਰੇ ਸਿਰ ਤੇ ਤਾਜ ਦਿੱਤਾ। ਮੈਂ ਇਹਨਾਂ ਦਾ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਕਰਦਾ ਕਿ ਮੈਨੂੰ ਵੋਟਾਂ ਪਾ ਕੇ ਕਾਮਯਾਬ ਕੀਤਾ ਨਾ, ਤੇ ਮੈਂ ਇਹਨਾਂ ਦੀ ਸੇਵਾ ਕਰਨ ਦਾ ਮੈਨੂੰ ਮੌਕਾ ਮਿਲਿਆ। ਮੈਂ ਵਿਸ਼ਵਾਸ ਦਿਵਾਉਂਦਾ ਕਿ ਇਹ ਮੈਂ ਸਿਆਂ ਪਿੰਡਾਂ ਦਾ ਸਾਂਝਾ ਵਿਕਾਸ ਕਰਾਂਗਾ।
ਮੁਕਾਬਲਾ ਨੂੰ ਕਿਵੇਂ ਮੰਨਦੇ ਹੋ? ਕੀ ਲੱਗਦਾ ਸੀ ਕੋਈ ਚੁਣੌਤੀਪੂਰਨ ਸੀ ਕਿ ਜਾਂ ਬੜਾ ਸੁਖਾਲਾ ਮੁਕਾਬਲਾ ਸੀਗਾ?
ਮੁਕਾਬਲਾ ਬਹੁਤ ਤੇਜ਼ ਸੀ ਤੇ ਇੰਨਾ ਸੌਖਾ ਨਹੀਂ ਮੁਕਾਬਲਾ, ਮੁਕਾਬਲਾ ਬਹੁਤ ਫਸਵਾਂ ਸੀ ਪਰ ਫਿਰ ਵੀ ਅਸੀਂ ਸੌ ਦੀ ਲੀਡ ਤੇ ਜਿੱਤੇ।
ਜੀ, ਸੋ ਅਹ, ਆਮ ਆਦਮੀ ਪਾਰਟੀ ਦੇ ਕਾਫੀ ਅਹ, ਵਿਰੋਧੀ ਪਾਰਟੀਆਂ ਵੱਲੋਂ ਕਿਤੇ ਨਾ ਕਿਤੇ ਅਹ, ਤੰਜ ਕੱਸੇ ਗਏ ਜਾਂ ਐਲੀਗੇਸ਼ਨ ਲਗਾਏ ਗਏ ਕਿ ਇਹ ਜਿਹੜਾ ਇਹਨਾਂ ਨੇ ਧੱਕੇਸ਼ਾਹੀਆਂ ਕੀਤੀਆਂ ਨੇ ਤੇ ਆਪਣੇ ਜਿਹੜੇ ਉਹਨਾਂ ਨੇ ਕਾਫੀ ਮੈਂਬਰ ਜਿਹੜੇ ਬਿਨਾਂ ਮੁਕਾਬਲਾ ਜੇਤੂ ਕਰਾਰ ਦਿੱਤੇ। ਕੀ ਤੁਹਾਨੂੰ ਲੱਗਦਾ ਦੀਨਾਨਗਰ ਹਲਕੇ ਦੇ ਵਿੱਚ ਵੀ ਕੋਈ ਇਦਾਂ ਦੀ ਗੱਲ ਹੋਈ ਹੈ?
ਸਰ, ਵਿਰੋਧੀਆਂ ਨੇ ਕਹਿਣਾ ਹੁੰਦਾ ਵੀ ਇਹ ਵੀ ਸਰਕਾਰ ਨਹੀਂ ਚੰਗੀ, ਪਰ ਸਾਡੀ ਸਰਕਾਰ ਨੇ ਕੰਮ ਬਹੁਤ, ਭਗਵੰਤ ਮਾਨ ਨੇ ਬਹੁਤ ਕੰਮ ਚੰਗੇ ਕੀਤੇ ਨੇ, ਪਰ ਕਈ ਕੰਮ ਵਧੀਆ ਐਡੇ ਕੀਤੇ ਨੇ, ਲੋਕਾਂ ਨੇ ਮਗਰ ਹੋ ਕੇ ਨਾ ਬਣਾਏ ਨੇ ਵੀ ਇਹਨਾਂ ਕੰਮ ਬਹੁਤ ਚੰਗੇ ਕਰਨ ਡਏ ਨੇ। ਮੈਂ ਜੀ ਹਲਕਾ ਇੰਚਾਰਜ ਸ਼ਮਸ਼ੇਰ ਸਿੰਘ ਨੇ ਮੈਨੂੰ ਸੀਟ ਦਿੱਤੀ ਸੀ, ਪਰ ਮੈਂ ਸੀਟ ਜਿੱਤ ਕੇ ਸ਼ਮਸ਼ੇਰ ਸਿੰਘ ਦੀ ਝੋਲੀ 'ਚ ਪਾਤੀ ਆ। ਇਹ ਅੱਗੇ ਜਿੱਦਾਂ ਕੰਮ ਕਰਨਗੇ, ਜਿੱਦਾਂ ਇਹ ਸਰਕਾਰ ਸਾਨੂੰ ਸਹੂਲਤਾਂ ਦੇਗੀ, ਤੇ ਉੱਦਾਂ ਹੀ ਅਸੀਂ ਪਿੰਡਾਂ ਦਾ, ਛੇਆਂ ਪਿੰਡਾਂ ਦਾ ਆਪਣਾ ਦਾ ਵਿਕਾਸ ਪੂਰਾ ਕਰਾਂਗੇ।
ਜੀ ਸਰ, ਤੁਸੀਂ ਆਮ ਦੇਖਿਆ ਹੋਵੇਗਾ ਵੀ ਜਦੋਂ ਅ, ਅ, ਬਾਹਰਲੇ ਪਿੰਡਾਂ ਵਿੱਚ ਜਾਈਦਾ, ਹੁਣ ਤੁਹਾਡੇ ਅ, ਜਿਹੜੇ ਅਗਵਾਈ ਦੇ ਵਿੱਚ ਛੇ ਪਿੰਡ ਜਿਹੜੇ ਤੁਸੀਂ ਚੋਣ ਜਿੱਤ ਚੁੱਕੇ ਹੋ, ਸੋ ਅਗਵਾਈ ਕਰਨ ਜਾ ਰਹੇ ਹੋ ਗਾੜੀ, ਉਹ ਕਾਫੀ ਜਿਹੜੇ ਪਿੰਡਾਂ ਦੇ ਵਿਕਾਸ ਅਧੂਰੇ ਨੇ। ਸੋ ਅ, ਕਿਵੇਂ ਦੇਖਦੇ ਹੋ ਇਹਨਾਂ ਵਿਕਾਸ ਕਾਰਜਾਂ ਨੂੰ ਲੈ ਕੇ, ਕਿਵੇਂ ਤੁਸੀਂ ਇਹ ਮਤਲਬ ਅ, ਨਵੀਂ ਦਿੱਖ ਦਿੱਤੀ ਜਾ ਸਕਦੀ ਹੈ ਪਿੰਡਾਂ ਨੂੰ?
ਸਾਰੇ ਪਿੰਡਾਂ ਦੇ ਵਿਕਾਸ ਬਹੁਤ ਹੋਣ ਵਾਲੇ ਆ, ਅਧੂਰੇ ਬਹੁਤ ਕੰਮ ਪਏ ਨੇ, ਪਰ ਇਹ ਜਦੋਂ ਸਾਡੀ ਸਰਕਾਰ ਇਹਨਾਂ ਵਾਸਤੇ ਕੋਈ ਚੀਜ਼ ਗ੍ਰਾਂਟਾਂ ਦੇਗੀ, ਪਰ ਅਸੀਂ ਇਹ ਪਿੰਡਾਂ ਦੇ ਵਿਕਾਸ ਆਪ ਨੂੰ ਹੋ ਕੇ ਖੁਦ ਕਰਾਵਾਂਗੇ ਨਾਲ। ਉਮੀਦ ਰੱਖਦੇ ਹਾਂ ਵੀ ਇਹ ਸਿਆਂ ਪਿੰਡਾਂ ਨੂੰ ਸਰਕਾਰ ਵੱਲੋਂ ਗ੍ਰਾਂਟ ਮੁਹੱਈਆ ਕੀ- ਕੀਤੀ ਜਾਵੇ ਤਾਂ ਜੋ ਇਹਨਾਂ ਨੂੰ ਨਵੀਂ ਇੱਕ ਦਿੱਖ ਦਿੱਤੀ ਜਾਵੇ।
ਸੋ ਸਰ, ਛੇ ਪਿੰਡਾਂ ਦੇ ਲੋਕਾਂ ਨੇ ਬਲਾਕ ਸੰਮਤੀ ਦਾ ਦਾ ਤਾਜ ਤੁਹਾਡੇ ਸਿਰ ਤੇ ਸਿਰਜਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ। ਸੋ ਮੈਸੇਜ ਕੀ ਦੇਣਾ ਚਾਹੋਗੇ ਇਹਨਾਂ ਛੇ ਪਿੰਡਾਂ ਦੇ ਲੋਕਾਂ ਨੂੰ?
ਸਰ, ਮੈਸੇਜ ਇਹ ਦੇਣਾ ਚਾਹਾਂਗਾ ਕਿ ਇਹ ਜੇ ਛੇ ਪਿੰਡ ਸਰਪੰਚ ਨੇ ਜਿਹੜੇ ਛੇ ਪਿੰਡਾਂ ਵਾਲੇ, ਛੇ ਪਿੰਡਾਂ ਦੇ ਸਰਪੰਚਾਂ ਨੇ ਬਹੁਤ ਵਧੀਆ ਮੈਨੂੰ ਸਿਰ ਤੇ ਤਾਜ ਧਰਿਆ ਤੇ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਦਿਲੋਂ ਕਰਦਾ। ਵੋਟਰਾਂ ਸਪੋਰਟਰਾਂ ਦਾ ਤੇ ਸਾਰੀ ਪਬਲਿਕ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਮੈਨੂੰ ਵੋਟ ਪਾ ਕੇ ਜਿਤਾਇਆ। ਇਹਨਾਂ ਦੀ ਉਮੀਦਾਂ ਤੇ ਖਰਾ ਉਤਰਾਂਗਾ।